ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਉਡਾਉਂਦੇ ਆ। ਸਭ ਤੋਂ ਪਹਿਲਾਂ ਇਹਨੂੰ ਕਬੂਤਰੀ ਨੂੰ ਉਡਾਉਂਦੇ ਆ। ਲੋ ਜੀ, ਛੱਡਤੀ ਹੈ, ਛਤਰੀ ਤੇ ਬੈਠ ਗਈ। ਕੋਈ ਨਹੀਂ, ਇੱਧਰੋਂ ਸਾਰੇ ਹੀ ਕੱਢਣੇ ਆ, ਬਸ ਇੱਕੇ ਕਬੂਤਰ ਫੜ ਲਈਏ, ਫੜ ਫੜ ਕੇ ਹੀ ਕੱਢੀ ਜਾਵਾਂਗੇ। ਚੱਲ ਬਾਈ, ਚੱਲ ਬਾਈ ਚੀਨਿਆ, ਚੱਲ ਬਾਈ ਸ਼ਾਖੇ, ਚਲੋ ਜੀ, ਚੱਲ ਚਲੋ ਜੀ, ਇਹ ਵੀ ਗਿਆ ਤੇ ਇੱਕ ਰਹਿ ਗਿਆ ਇਹ ਕਾਲਾ ਚੀਨਾ, ਇਹਨੂੰ ਵੀ ਛੱਡਦੇ ਆ। ਲੋ ਜੀ, ਇਹ ਵੀ ਗਿਆ। ਤੇ ਖੁੱਡੇ ਕਰ ਦਾਂਗੇ ਸਾਫ, ਥੋੜੇ ਜਿਹੇ ਹੋਰ ਗੰਦੇ ਹੋਏ ਤੇ ਛਤਰੀਆਂ ਤੇ ਪੰਜ ਬਚੇ ਐ, ਇਹਨਾਂ ਨੂੰ ਛਤਰੀਆਂ ਤੇ ਬਿਠਾਵਾਂਗੇ ਤੇ ਉੱਪਰ। ਲੋ ਜੀ, ਇਹ ਵੀ ਕਬੂਤਰੀ ਹਟਾਤੀ ਤੇ ਹੁਣ ਚੱਲਦੇ ਆ ਮਿੱਤਰੋ ਉੱਪਰ। ਛਤਰੀ ਆ ਬਾਅਦ ਚ ਖੜੀ ਕਰਕੇ ਇਹਨਾਂ ਉੱਡਣ ਦੋ ਇਹਨੂੰ, ਤੇ ਹੁਣ ਚੱਲਦੇ ਆ ਉੱਪਰ। ਪਹਿਲਾਂ ਵੀ ਮਿੱਤਰੋ ਭਿਉਂਦੇ ਆ ਬਦਾਮ। ਗਿਰ ਗਿਆ ਤਾਂ ਇੱਕ। ਤੇ ਲੋ ਬਈ ਮਿੱਤਰੋ, ਵਾਧੂ ਹੈ ਤੇ ਭਿਓ ਤੇ ਆ ਬਦਾਮ, ਇਹਨਾਂ ਨੂੰ ਰੱਖ ਦਿੰਦੇ ਆ ਇੱਥੇ। ਤੇ ਹੁਣ ਚੱਲਦੇ ਉੱਪਰ। ਬਦਾਮਾਂ ਦਾ ਡੱਬਾ ਰੱਖ ਲਿਆ ਇੱਥੇ ਜਾਲ ਤੇ, ਤੇ ਪਾਵਾਂਗੇ ਇਹਨਾਂ ਨੂੰ। ਅੱਜ ਆਪਾਂ ਨੇ ਕਾਲਜ ਵੀ ਜਾਣਾ ਏ, ਮੈਂ ਸੋਚਿਆ ਵੀ ਵਲੌਗ ਹੁਣੀ ਬਣਾ ਲਈਏ, ਬਾਕੀ ਫਿਰ ਆ ਕੇ ਬਣਾ ਲਾਂਗੇ। ਤੇ ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਉੱਪਰ। ਕੋਲ ਬੱਲਬ ਕਰਨਾ ਬੰਦ ਕਰਨਾ ਭੁੱਲ ਗਏ ਆਪਾਂ ਨੀਚੇ, ਬੱਲਬ ਵੀ ਬੰਦ ਕਰ ਦਾਂਗੇ। ਤੇ ਤੁਹਾਨੂੰ ਹੁਣ ਦਿਖਾਈਏ ਕਬੂਤਰ। ਤੇ ਬਿਲਕੁਲ ਆਪਾਂ ਛੱਤ ਸਾਫ਼ ਕਰਤੀ, ਕਚਰਾ ਚੱਕਣਾ ਰਹਿ ਗਿਆ ਬਸ। ਇੱਕ ਇਹ ਉੱਪਰ ਖਲਾਰਾ ਪਿਆ ਜਿਹੜਾ, ਇਹ ਸਾਫ਼ ਕਰਨਾ ਰਹਿ ਗਿਆ, ਬਸ ਕਰ ਦਾਂਗੇ ਜੀ। ਤਕਰੀਬਨ 8 ਵਜੇ ਦਾ ਟਾਈਮ ਹੈ, 7:30 ਦਾ। ਕਬੂਤਰ ਤੇ ਆਪਾਂ ਨੇ ਉਡਾ ਤੇ ਇੱਕ ਵਾਰ ਇੱਧਰ ਖੋਲ ਕੇ ਤਾਕੀ ਮਾਰ ਲਈਏ ਨਿਗਾਹ। ਸਾਰੇ ਕਬੂਤਰ ਓਕੇ ਆ, ਬੈਠੇ ਆ ਡੰਡਿਆਂ ਤੇ। ਤੇ ਲੋ ਬਈ ਮਿੱਤਰੋ, ਰਹਿਣ ਦੋ ਇਹਨਾਂ ਨੂੰ। ਤੇ ਆਪਾਂ ਨੇ ਨਵੀਆਂ ਜੋੜੀਆਂ ਛੱਡੀਆਂ ਏ, ਦੋ ਤਿੰਨ ਨਵੀਆਂ ਲਾਈਆਂ ਏ। ਤੇ ਆ ਮੁੰਡਿਆਂ ਦਾ ਹੀ ਹੋਈ ਸੀ ਕਾਲੀ ਚੀਨੀ, ਆਪਣੇ ਰੈਂਬੋ ਦੀ ਮਾਂ ਏ ਇਹ। ਤੇ ਇਹ ਵੀ ਚੱਕ ਲਿਆ ਏ, ਇਹਨੂੰ ਵੀ ਹੁਣ ਲਾਵਾਂਗੇ ਜੋੜੀਆਂ ਨੂੰ। ਫਿਲਹਾਲ ਇਹਨੂੰ ਖੁਰਾਕ ਤੇ ਛੱਡਣਾ ਏ, ਕਿਉਂਕਿ ਬੱਚੇ ਪਾਲ ਕੇ ਆਈ ਏ।
ਖਾਣ ਦਾਂਗੇ ਇਹਨੂੰ ਖੁਰਾਕ ਖਰੂਕ ਤੇ ਖੋਲਦੇ ਆ ਤਾਕੀਆਂ। ਇੱਕ ਤਾਂ ਜੋੜੀ ਇਹ ਲਾਈ ਹੈ ਜੰਗਲੀਆਂ ਵਾਲੀ ਤੇ ਸ਼ਾਖੇ ਦੀ, ਠੀਕ ਹੈ ਜੀ। ਇੱਕ ਜੋੜੀ ਇਹ ਲਾਈ ਹੈ ਜਾਮਣੀ ਕੱਛ ਜਾਮਣੀ ਟੂਸੇ ਵਾਲੇ ਦੀ ਤੇ ਕਾਲੀ ਕੱਛ ਕਾਲੇ ਟੂਸੇ ਵਾਲੇ ਦੀ, ਟੀਰੇ ਦਾ ਭਰਾ। ਇਹ ਦੋਨੋਂ ਲਾਏ ਐ, ਨਵਾਂ ਖੂਨ ਹੈ। ਤੇ ਦੇਖਦੇ ਆ ਬੱਚੇ ਬੁੱਚੇ ਕਹੇ ਜਿਹੇ ਕੱਢਦੇ ਆ, ਕਹੇ ਜਿਹੇ ਨਹੀਂ। ਤੇ ਇਹਦੀ ਜੋੜੀ ਪਹਿਲਾਂ ਇੱਧਰ ਲੱਗੀ ਹੋਈ ਸੀ, ਇਸ ਕਰਕੇ ਇਹਨਾਂ ਨੂੰ ਬਾਹਰ ਆਣ ਦਾਂਗੇ ਪਹਿਲਾਂ, ਫਿਰ ਬੰਦ ਕਰ ਦਾਂਗੇ ਡੋਲੀ, ਕਿਉਂਕਿ ਕਬੂਤਰੀ ਨੇ ਅੰਡੇ ਧਰੇ ਹੋਏ, ਅੰਡੇ ਨਾ ਭੰਨ ਦਵੇ ਇਹ ਪਾਗਲ ਜਿਹਾ, ਜਾ ਕੇ ਲੜਨ ਲੱਗ ਜਾਂਦਾ ਏ ਉੱਪਰ। ਇਹ ਜੋੜੀਆਂ ਲਾਈਆਂ ਏ, ਇੱਕ ਤਾਂ ਇਹ ਹੈ, ਤੇ ਕਮੈਂਟ ਕਰਕੇ ਦੱਸਿਓ ਜੋੜੀ ਆ ਕਿੱਦਾਂ ਦੀ ਲੱਗੀ। ਇੱਕ ਇਹ ਹੈ ਤੇ ਕਬੂਤਰੀ ਇਹਦੇ ਨਾਲ ਉਹ ਹੈ, ਇਹ ਸਾਹਮਣੇ ਇਹ ਵਾਲੀ। ਤੇ ਉੱਪਰ ਜੰਗਲੀਆਂ ਵਾਲੀ ਤੇ ਸ਼ਾਖਾ ਏ, ਤੇ ਨੀਚੇ ਇੱਕ ਹੋਰ ਲਾਤੀ। ਆ ਦੇਖੋ, ਇਹਨੇ ਜਾਣੇ ਦੀ ਪੂਰੀ ਤਿਆਰੀ ਕਰੀ ਹੋਈ ਹੈ ਉਹਨਾਂ ਦੇ ਖਾਨੇ 'ਚ। ਇੱਕ ਕਬੂਤਰੀ ਚੀਨੀ ਵੀ ਆਪਣੇ ਖਾਨੇ 'ਚ ਆਪੇ ਵੜ ਗਈ। ਇੱਕ ਜੋੜੀ ਹੋਰ ਲਾਈ ਵੀ ਆਪਾਂ ਨੇ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਉਹਦੇ ਨਾਲ ਕਬੂਤਰ ਹੈਗਾ ਇਹ ਚੀਨਾ, ਤੇ ਕਬੂਤਰੀ ਹੈਗੀ ਆ ਇਹ ਵਾਲੀ ਜਰਦੀ। ਇਹ ਦੋਨੋਂ ਏ, ਇਹਨਾਂ ਨੂੰ ਕੱਢ ਦਿੰਦੇ ਆ ਬਾਹਰ ਸਾਰਿਆਂ ਨੂੰ, ਦਾਣੇ ਦੂਣੇ ਖਾ ਲੂੰਗੇ, ਨਹੀਂ ਤਾਂ ਇਹਨੇ ਪਾਗਲ ਜਿਹੇ ਨੇ ਉੱਪਰ ਜਾ ਕੇ ਵੜ ਜਾਣਾ, ਅੰਡੇ ਭੰਨ ਦਊ ਐਵੇਂ। ਬਹੁਤ ਕੀਮਤੀ ਅੰਡੇ ਆ ਆਹ ਜੋੜੀ ਦੇ ਆਪਣੀ ਦੇ। ਇਹ ਕਬੂਤਰੀ ਬੈਠੀ ਆ, ਇਹਦੇ ਨਾਲ ਲੱਗੀ ਹੋਈ ਸੀ ਪਹਿਲਾਂ ਪਾਗਲ ਜਿਹੇ ਨਾਲ। ਇਹ ਬੱਚਾ ਏ ਤੇ ਇਹ ਦੋ ਬੱਚੇ ਐਸੀ ਦੇ ਆ, ਕੱਛ ਟੂਸੇ ਵਾਲੇ ਦੀ ਕਬੂਤਰੀ ਨਾਲ। ਤਿੰਨ ਬੱਚੇ ਹੋ ਗਏ। ਤੇ ਹੁਣ ਰੱਖਦੇ ਆ ਇਹਨਾਂ ਨੂੰ, ਦਾਣੇ ਖਾਣ ਦਿੰਦੇ ਆ ਤੇ ਇਹਨਾਂ ਨੂੰ ਵੀ ਛੱਡ ਦਿੰਦੇ ਆ ਨੀਚੇ। ਲੋ ਜੀ, ਲੋ ਵੀ ਮਿੱਤਰੋ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੋੜੀਆਂ ਕਿੱਦਾਂ ਦੀਆਂ ਲੱਗੀਆਂ ਤਿੰਨੇ। ਤਿੰਨ ਨਵੀਂ ਜੋੜੀਆਂ ਲਾਤੀਆਂ ਤੇ ਇੱਕ ਇਹ ਬੈਠਾ ਪਾਗਲ। ਤੇ ਹੁਣ ਰੱਖਦੇ ਆ ਇਹਨਾਂ ਨੂੰ ਦਾਣੇ, ਤਾਕੀ ਲਾ ਦਿੰਦੇ ਆ ਪਹਿਲਾਂ ਇਹਦੀ।
ਖੁੱਡੇ ਪਾਤੇ ਐਨ ਵਧੀਆ, ਤੇ ਦੱਸਿਓ ਕਿਵੇਂ ਲੱਗੇ। ਤੇ ਲੋ ਵੀ ਮਿੱਤਰੋ, ਦਾਣੇ ਪਾ ਦਿੰਦੇ ਆ ਇਹਨਾਂ ਨੂੰ। ਪਹਿਲਾਂ ਦਾਣਾ ਆਪਾਂ ਪਾ ਰਹੇ ਹਾਂ ਮਿਕਸ ਜੋੜੀਆਂ ਵਾਲਿਆਂ ਨੂੰ। ਓਕੇ ਰਿਪੋਰਟ ਹੈ ਦਾਣਾ, ਚੈੱਕ ਕਰੋ। ਲਓ ਬਈ, ਵਧੀਆ ਦਾਣਾ ਏ, ਬਾਕੀ ਬੱਚੇ ਵਧੀਆ ਪਲੇ। ਤੇ ਲੋ ਬਾਈ ਮਿੱਤਰੋ, ਦਾਣਾ ਰੱਖਦੇ ਆ ਇਹਨਾਂ ਨੂੰ, ਖਾਣ ਦੋ, ਲੈਣ ਦੋ ਨਜ਼ਾਰੇ। ਤੇ ਕਬੂਤਰ ਜਿਹੜੇ ਆਪਣੇ ਉਡਾਏ ਵੇ ਫਿਰਦੇ, ਇਹ ਆ ਗਿਆ ਜੁੱਟ। ਤੇ ਛਤਰੀ ਖੜੀ ਕਰ ਦਾਂਗੇ। ਤੇ ਬਾਈ ਹੋਈਏ ਆਪਾਂ ਵੀ ਤਿਆਰ, ਜਾਣਾ ਹੈ ਆਪਾਂ ਨੇ ਵੀ ਕਾਲਜ। ਖਾਣ ਦੋ ਇਹਨਾਂ ਨੂੰ ਦਾਣੇ ਤੇ ਬਾਅਦ ਚ ਚੱਕ ਦਾਂਗੇ ਟਰੇਆਂ ਇਹਨਾਂ ਕੋਲੋਂ। ਓਕੇ ਰਿਪੋਰਟ ਹੈ। ਤੇ ਬਾਕੀ ਹੁਣ ਦੋ ਕਬੂਤਰੀਆਂ ਹੋਰ ਵਿਹਲੀਆਂ ਹੋ ਜੂਗੀਆਂ, ਜਿਹੜੀਆਂ ਕਬੂਤਰੀਆਂ ਕਬੂਤਰੀਆਂ ਆਪਸ ਚ ਬੱਚੇ ਕੱਢੀ ਬੈਠੀਆਂ ਏ, ਉਹਨਾਂ ਨੂੰ ਦਵਾ ਕੇ ਰੈਸਟ 5-7 ਦਿਨ ਦੀ, 10 ਦਿਨ ਦੀ। ਫਿਰ ਇਹਨਾਂ ਚੋਂ ਇੱਕ ਇਹ ਕਬੂਤਰ ਲਾਣਾ ਏ ਚਿੱਟੀਆਂ ਅੱਖਾਂ ਵਾਲਾ ਖੇਤਾਂ ਵਾਲਾ, ਤੇ ਇੱਕ ਇਹ ਕਬੂਤਰ ਲਾਣਾ ਏ ਟੀਰਾ ਜੋੜੀਆਂ 'ਚ। ਤੇ ਇੱਕ ਉਹ ਸੁਰਖਾ ਵੀ ਦੇਖਾਂਗੇ, ਕਬੂਤਰੀ ਲਿਆਵਾਂਗੇ ਉਹਦੇ ਲਈ ਨਵੀਂ, ਜਾਂ ਦੇਖਦੇ ਹਾਂ ਨਵੀਂ ਕਬੂਤਰੀ ਇਹਨਾਂ ਨਾਲ ਕਿਸੇ ਨਾਲ ਲਾਵਾਂਗੇ। ਕਾਲੀ ਚੀਨੀ ਕਬੂਤਰੀ ਵੀ ਆਪਣੀ ਵਿਹਲੀ ਹੋ ਜਾਣੀ, ਉਹਨੂੰ ਵੀ ਲਾਵਾਂਗੇ ਜੋੜੀਆਂ ਨੂੰ। ਹੁਣ ਦੇਖਦੇ ਹਾਂ ਕਿਹੜੇ ਕਬੂਤਰ ਨਾਲ ਲਾਉਂਦੇ ਆ, ਸਲਾਹ ਬਣਦੀ ਇਹਦੇ ਨਾਲ। ਤੇ ਚੱਲਦੇ ਆਂ ਬਈ ਮਿੱਤਰੋ ਹੁਣ ਨੀਚੇ, ਕਬੂਤਰ ਲੱਗ ਗਏ ਆਪਣੇ ਦਾਣੇ ਖਾਣ। ਹਾਂਜੀ ਬਾਈ ਮਿੱਤਰੋ, ਕਬੂਤਰ ਗਏ ਆ ਆਪਣੇ ਬੈਠ ਤੇ ਇਹਨਾਂ ਨੂੰ ਕਰਦੇ ਆ ਅੰਦਰ। ਤੇ ਆਪਾਂ ਵੀ ਆ ਗਏ ਆ ਕਾਲਜ ਤੋਂ, ਕਬੂਤਰ ਬੈਠ ਗਏ ਆਪਣੇ ਤੇ ਕਰਦੇ ਆ ਇਹਨਾਂ ਨੂੰ ਅੰਦਰ। ਹੁਣ ਪਹਿਲਾਂ ਪਾਣੀ ਦਾ ਝੱਕਰਾ ਚੱਕ ਦਈਏ, ਪਾਣੀ ਨਾ ਪੀ ਲਵੇ ਕਿਤੇ। ਤੇ ਬਾਕੀ ਜਿਹੜੇ ਇਹ ਬੱਚੇ ਐ, ਬੱਚਿਆਂ ਨੂੰ ਬਿਠਾ ਦਾਂਗੇ ਛਤਰੀਆਂ ਤੇ। ਲੋ ਜੀ, ਪਾਣੀ ਦੇ ਡੋਲ ਤਾਜ਼ਾ ਭਰ ਦਾਂਗੇ ਧੋ ਕੇ, ਤੇ ਕਰਦੇ ਆਂ ਜੀ ਹੁਣ ਕਬੂਤਰਾਂ ਨੂੰ ਅੰਦਰ। ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਕਰਤੇ ਅੰਦਰ ਤੇ ਹੁਣ ਬੱਚਿਆਂ ਨੂੰ ਛੱਡਦੇ ਆਂ ਛਤਰੀ ਤੇ। ਪਹਿਲਾਂ ਛੋਟੇ ਬੱਚੇ ਚੱਕ ਲਈਏ। ਤੇ ਛੋਟੇ ਬੱਚੇ ਇੱਕ ਤਾਂ ਇਹ ਹੈ ਚਿੱਟੀਆਂ ਅੱਖਾਂ ਦਾ, ਚਿੱਟੀਆਂ ਹੀ ਕਰੂਗਾ ਕਿ ਕਿਹੀਆਂ। ਹਾਂ, ਇੱਕ ਇਹ ਹੈ ਤੇ ਇੱਕ ਇਹ ਹੈ। ਇਹ ਛੋਟੇ ਬੱਚੇ ਚੱਕ ਕੇ ਇਹਨਾਂ ਨੂੰ ਛੱਡਦੇ ਆ ਛਤਰੀ ਤੇ, ਛੋਟੇ ਵਾਲੀ ਤੇ। ਤੇ ਇਹਨੂੰ ਚੱਕ ਦਾਂਗੇ ਛਤਰੀ ਨੂੰ ਉੱਚਾ, ਚੱਕ ਦੀ। ਤੇ ਲੋ ਬਈ ਮਿੱਤਰੋ, ਚੱਕਦੀ ਹੈ ਛਤਰੀ ਉੱਚੀ ਤੇ ਇੱਧਰ ਇੱਕ ਇਹ ਖੜੀ ਹੈ ਛਤਰੀ। ਤੇ ਹੁਣ ਕਬੂਤਰ ਆ ਗਏ ਆਪਣੇ ਬਾਹਰ, ਇਹਨਾਂ ਨੂੰ ਅੰਦਰ ਕਰਦੇ ਆ, ਕਿਉਂਕਿ ਇਹ ਦੂਸਰੀ ਸਾਈਡ ਦੇ ਆ, ਦੂਸਰੀ ਸਾਈਡ ਪਾਣੀ ਪਿਆ ਉੱਧਰ, ਤਾਂ ਨਹੀਂ ਬੰਦ ਕਰੇ। ਤੇ ਲੈਣ ਦੋ ਨਜ਼ਾਰੇ ਇਹਨਾਂ ਨੂੰ। ਕੱਲ੍ਹ ਨੂੰ ਦੇਖਦੇ ਆ, ਆਹ ਸ਼ਾਖੀ ਨੂੰ ਪਾਣੀ ਲਾਵਾਂਗੇ ਕਬੂਤਰੀ ਨੂੰ ਤੇ ਕਰਦੇ ਆ ਇਹਨੂੰ ਬਾਜੀ ਲਈ ਤਿਆਰ। ਤੇ ਹੁਣ ਬਾਕੀਆਂ ਨੂੰ ਇਹਨਾਂ ਨੂੰ ਛੱਡਦੇ ਆ ਛਤਰੀ ਤੇ। ਪਹਿਲਾਂ ਤਾਂ ਛੱਡਦੇ ਆ ਗੁਲਾਬੀ ਝਾਲਰ ਵਾਲੇ ਨੂੰ, ਗੁਲਾਬੀ ਝਾਲਰ ਵਾਲਾ।
ਤੇ ਗੁਲਾਬੀ ਕੱਛ ਵਾਲਾ ਬੈਠ ਗਿਆ ਇਹ ਵੀ ਛਤਰੀ ਤੇ। ਤੇ ਰਹਿ ਗਿਆ ਹੁਣ ਇੱਕ ਘੰਡ ਝਾਲਰ ਹੈ ਸ਼ਾਇਦ ਇਹਦੀ, ਘੰਡ ਝਾਲਰ, ਹਾਂ, ਘੰਡ ਡੰਡਾ ਝਾਲਰ। ਲਓ ਜੀ, ਇਹ ਵੀ ਗਿਆ ਛਤਰੀ ਤੇ। ਤੇ ਕਰਤੇ ਆ ਬਾਕੀ ਇਹ ਕਬੂਤਰ ਬੰਦ। 10 ਕੁ ਮਿੰਟ ਤੱਕ ਇਹਨਾਂ ਨੂੰ ਰੱਖਾਂਗੇ, ਪਾਣੀ ਪੂਣੀ ਪਿਲਾ ਕੇ ਫਿਰ ਬਦਾਮ ਭਿਓਏ ਪਏ ਆ, ਬਦਾਮ ਪਾ ਦਾਂਗੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰ ਦੇਖ ਲਈਏ ਇੱਕ ਵਾਰ ਕਿਆ ਰਿਪੋਰਟ ਹੈ ਉਹਨਾਂ ਦੀ। ਤੇ ਛਤਰੀਆਂ ਖੜੀਆਂ ਏ। ਹਾਂਜੀ ਬਾਈ ਮਿੱਤਰੋ, ਰੱਖਦੇ ਕਬੂਤਰਾਂ ਨੂੰ ਪਾਣੀ ਤੇ ਕਬੂਤਰ ਲਾ ਪੀ ਰਹੇ ਆ। ਤੇ ਬਾਕੀ ਇਹ ਬੈਠੇ ਆ ਛਤਰੀ ਤੇ। ਹੁਣ ਚੱਲਦੇ ਆ ਨੀਚੇ, ਵਾ ਥੋੜੀ ਦੇਰ ਤੱਕ ਪਾਵਾਂਗੇ ਇਹਨਾਂ ਨੂੰ ਫਿਰ ਬਦਾਮ। ਤੇ ਹਾਂਜੀ, ਲੋ ਬਈ ਮਿੱਤਰੋ, ਬਦਾਮ ਦੇ ਇਹ ਕੱਟ ਤੇ ਪਾਉਂਦੇ ਆ ਕਬੂਤਰਾਂ ਨੂੰ। ਪਾਣੀ ਪੂਣੀ ਖਿੱਚ ਲਿਆ ਹੋਊਗਾ ਵਾ, ਬਦਾਮ ਪਾ ਕੇ ਉਹਨਾਂ ਨੂੰ ਦਾਣੇ ਪਾ ਦਾਂਗੇ। ਤੇ ਬੱਚੇ ਬੈਠੇ ਛਤਰੀਆਂ ਤੇ, ਇਹਨਾਂ ਨੂੰ ਪਾਵਾਂਗੇ ਬਾਅਦ ਚ ਦਾਣੇ, ਬੈਠੇ ਰਹਿਣ ਦੋ ਇਹਨਾਂ ਛਤਰੀਆਂ ਤੇ। ਤੇ ਪਹਿਲਾਂ ਜਿਹੜੀ ਇਹ ਅਲੱਗ ਕਬੂਤਰੀ ਬੈਠੀ ਹੈ, ਇਹਨੂੰ ਪਾ ਦਿੰਦੇ ਆ ਥੋੜੀ ਜਿਹੀ। ਲੋ ਜੀ, ਤਿੰਨ ਚਾਰ ਬਦਾਮ ਪਾ ਦਿੰਦੇ ਆ ਇਹਨੂੰ। ਇਹਨੂੰ ਛੱਡਾਂਗੇ ਬਾਜੀ, ਦੇਖਦੇ ਆ। ਤੇ ਲੋ ਬਈ ਮਿੱਤਰੋ, ਪਾਤੇ ਇਹਨਾਂ ਨੂੰ ਬਦਾਮ ਸਾਰਿਆਂ ਨੂੰ। ਲੋ ਬਈ ਮਿੱਤਰੋ, ਬਦਾਮ ਖਾ ਰਹੇ ਆ ਕਬੂਤਰ, ਖਾਣ ਦੋ। ਤੇ ਇੱਧਰ ਕਬੂਤਰੀ ਵੀ ਲੱਗੀ ਵੀ ਹੈ। ਹੁਣ ਪਾ ਦਿੰਦੇ ਆ ਇਹਨਾਂ ਨੂੰ ਕਣਕ ਸਾਰਿਆਂ ਨੂੰ ਇਹ, ਤੇ ਫਿਰ ਵਿਹਲੇ। ਤੇ ਲੋ ਬਈ ਮਿੱਤਰੋ, ਲਿਆ ਏ ਕਣਕ ਤੇ ਪਾਉਂਦੇ ਆ ਹੁਣ ਇਹਨਾਂ ਨੂੰ। ਖਾ ਲਏ ਇਹਨਾਂ ਨੇ ਬਦਾਮ ਸਾਰਿਆਂ ਨੇ, ਕਬੂਤਰੀ ਖਾ ਰਹੀ ਆ, ਬਸ ਥੋੜੇ ਜਿਹੇ ਰਹਿੰਦੇ ਉਹਦੇ। ਤੇ ਇਹਨਾਂ ਨੂੰ ਰੱਖ ਦਿੰਦੇ ਹੁਣ ਕਣਕ ਦਾਣੇ। ਲਓ ਜੀ, ਖਾਣ ਦੋ ਇਹਨਾਂ ਨੂੰ ਰੱਜ ਕੇ। ਮੈਂ ਕਬੂਤਰੀ ਬਦਾਮ ਖਾ ਲਵੇ, ਫਿਰ ਇਹ ਵੀ ਇੱਧਰ ਛੱਡ ਦਾਂਗੇ। ਖਾਣ ਦੋ ਇਹਨਾਂ ਨੂੰ ਦਾਣੇ, ਪਾਣੀ ਪੂਣੀ ਪੀ ਕੇ ਬੈਠ ਜਾਣਗੇ ਇਹ। ਬਾਅਦ ਚ ਬੱਚਿਆਂ ਨੂੰ ਇੱਧਰ ਕਰਕੇ ਦਾਣੇ ਪਾ ਦਾਂਗੇ, ਬੱਚਿਆਂ ਨੂੰ ਕੱਲਿਆਂ ਨੂੰ। ਲੋ ਜੀ, ਬਸ ਖਾ ਲਏ ਕਬੂਤਰੀ ਨੇ ਬਦਾਮ ਸਾਰੀ ਨੇ, ਸਾਰੇ ਬਦਾਮ ਖਾ ਲਏ ਇਹਨੇ ਵੀ। ਇਹਨੂੰ ਵੀ ਛੱਡਦੇ ਆ ਧੀ। ਆ ਜਾ ਪੁੱਤ, ਆ ਜਾ ਪੁੱਤ। ਲੋ ਬਈ ਮਿੱਤਰੋ, ਖਾ ਲਏ ਇਹਨਾਂ ਨੇ ਦਾਣੇ। ਤੇ ਹੁਣ ਆਪਾਂ ਵੀ ਚੱਲਦੇ ਹਾਂ ਨੀਚੇ, ਇਹਨਾਂ ਨੂੰ ਬਹਿਣ ਦੋ ਛਤਰੀ ਤੇ। ਜੀ ਬਾਈ ਮਿੱਤਰੋ, ਬੱਚੇ ਕਰਤੇ ਅੰਦਰ, ਸਾਰੇ ਹੀ ਬੱਚੇ ਅੰਦਰ ਛੋਟੇ ਛੋਟੇ ਕਰਤੇ ਆ ਤੇ ਪਾਤੇ ਇਹਨਾਂ ਨੂੰ ਦਾਣੇ, ਖਾਣ ਦੋ ਦਾਣੇ। ਤੇ ਇੰਨੇ ਚ ਆਪਾਂ ਚੱਕਰਾ ਪਾਣੀ ਦਾ ਧੋ ਕੇ ਭਰ ਦਈਏ। ਹਾਂਜੀ ਬਾਈ ਮਿੱਤਰੋ, ਪਾਣੀ ਰੱਖ ਤੇ ਆਏ ਇਹਨਾਂ ਨੂੰ। ਤੇ ਹੁਣ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਉਂਦੇ ਆ ਦਾਣੇ। ਤੇ ਸੁਲਤਾਨ ਨੂੰ ਆਪਾਂ ਲੈ ਕੇ ਆਏ ਸੀ ਉੱਪਰ, ਸੁਲਤਾਨ ਜਾ ਕੇ ਉਹ ਬੈਠ ਗਿਆ ਸਾਹਮਣੇ ਘਰ ਤੇ ਆਪਣੇ ਤੇ, ਤੇ ਦੇਖਦੇ ਆ ਉੱਪਰ ਆਉਂਦਾ ਕਿ ਨਹੀਂ। ਤੇ ਬਾਬੇ ਉਹ ਆ ਬੈਠ ਗਿਆ ਆ ਕੇ ਸੁਲਤਾਨ, ਜਿਵੇਂ ਇਹ ਲਾਗ ਪਾਸ ਬੈਠ ਜਾਂਦਾ, ਇਹਨੂੰ ਬੁਲਾਉਂਦੇ ਆ, ਉੜ ਕੇ ਆਪਣੇ ਕੋਲ ਆ ਜਾਂਦਾ, ਪਰ ਆਪਣੇ ਹੱਥ ਤੇ ਨਹੀਂ ਆਉਂਦਾ ਹਲੇ। ਆਹ ਆਇਆ ਆਇਆ ਸੁਲਤਾਨ, ਆਹ ਦੇਖੋ ਉੜ ਕੇ ਆ ਜਾਂਦਾ ਇਹ ਕੋਲ, ਛੁੱਟਾਂ ਜਿਹੀਆਂ ਮਾਰਦਾ ਫਿਰ ਜਾਂਦਾ। ਸੁਲਤਾਨ ਆਇਆ, ਕੋਲ ਆ ਜਾਂਦਾ ਏ, ਪਰ ਹੱਥ ਤੇ ਨਹੀਂ ਬੈਠਦਾ ਇਹ, ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ। ਤੇ ਪਾਉਂਦੇ ਆ ਕਬੂਤਰਾਂ ਨੂੰ ਦਾਣੇ, ਉਹ ਦਾਣੇ ਪਾ ਦਿਆਂਗੇ। ਕਬੂਤਰੇ ਕਰੇ ਹੋਏ ਸੀ ਬੰਦ ਜੋੜੀਆਂ ਵਾਲੇ, ਇਹਨਾਂ ਨੂੰ ਖੋਲਦੇ ਆ ਪਹਿਲਾਂ ਤਾਂ। ਲੋ ਜੀ ਖੋਲਤੇ ਇਹ, ਤੇ ਬਸ ਦਾਣੇ ਪਾ ਦਾਂਗੇ। ਤੇ ਇੱਧਰ ਇਹ ਕਬੂਤਰ ਵੀ ਦਿਖਾ ਦਈਏ ਤੁਹਾਨੂੰ ਇੱਕ ਵਾਰ। ਇੱਧਰ ਇਹ ਬੈਠੇ ਆ ਸਾਰੇ, ਓਕੇ ਰਿਪੋਰਟਾਂ ਇਹ ਪੂਰੀ ਹਵਾਦਾਰ ਖੁੱਡੇ ਆ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੀ ਵੀਡੀਓ ਦਾ ਇੱਥੇ ਐਂਡ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਜੇ ਆਪਣੀ ਵੀਡੀਓ ਵਧੀਆ ਲੱਗਦੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।